ਹਾਂਜੀ, ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? ਆਸ ਕਰਦੇ ਹਾਂ ਜੀ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਮੁੰਡੇ ਦੇ ਵਿਆਹ ਤੇ ਗਾਈ ਜਾਣ ਵਾਲੀ ਘੋੜੀ ਲੈ ਕੇ ਆਏ ਹਾਂ। ਆਸ ਕਰਦੇ ਹਾਂ ਕਿ ਤੁਹਾਨੂੰ ਇਹ ਪਸੰਦ ਆਏਗੀ। ਸੋ ਇੱਕ ਰਿਕੁਐਸਟ ਵੀ ਕਰਦੀ ਹਾਂ ਕਿ ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀਆਂ ਲੱਗਦੀਆਂ। ਸੋ ਆਜੋ ਸਾਡੇ ਨਾਲ ਫਿਰ ਤੁਸੀਂ ਵੀ ਇਸ ਘੋੜੀ ਦਾ ਆਨੰਦ ਮਾਣੀਏ।
ਰਾਜਾ ਤੇ ਪੁੱਛਦਾ ਨੀ ਰਾਣੀ, ਬਾਤ ਸੁਣ ਮੇਰੀ ਨੀ, ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ ਓਏ।
ਰਾਜਾ ਤੇ ਪੁੱਛਦਾ ਰਾਣੀ, ਬਾਤ ਸੁਣ ਮੇਰੀ ਨੀ, ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦੇਈਏ ਓਏ।
ਪਾਂਦੇ ਦੇ ਜਾਈਏ ਵੇ ਰਾਜਾ, ਸਾਹਾ ਸੋਦਾਈਏ ਵੇ, ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ ਓਏ।
ਪਾਂਦੇ ਦੇ ਜਾਈਏ ਵੇ ਰਾਜਾ, ਸਾਹਾ ਸੋਦਾਈਏ ਵੇ, ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ ਓਏ।
ਪੁੱਤਰਾਂ ਦੇ ਜੰਮਣੇ ਵੇ ਰਾਜਾ, ਨੂੰਹਾਂ ਦੇ ਆਉਣੇ ਓਏ, ਇੰਦਰ ਦੀ ਵਰਖਾ ਵੇ ਰਾਜਾ, ਨਿਤ ਨਾ ਬਰਸੇ ਓਏ।
ਪੁੱਤਰਾਂ ਦੇ ਜੰਮਣੇ ਵੇ ਰਾਜਾ, ਨੋਹਾਂ ਦੇ ਆਉਣੇ ਵੇ, ਇੰਦਰ ਦੀ ਵਰਖਾ ਵੇ ਰਾਜਾ, ਨਿਤ ਨਾ ਬਰਸੇ ਓਏ।
ਰਾਜਾ ਤੇ ਪੁੱਛਦਾ ਨੀ ਰਾਣੀ, ਬਾਤ ਸੁਣ ਮੇਰੀ ਨੀ, ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ ਓਏ।
ਰਾਜਾ ਤੇ ਪੁੱਛਦਾ ਨੀ ਰਾਣੀ, ਬਾਤ ਸੁਣ ਮੇਰੀ ਨੀ, ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ ਓਏ।
ਸੁਨਿਆਰ।
ਦੇ ਜਾਈਏ ਵੇ ਰਾਜਾ, ਗਹਿਣੇ ਬਣਾਈਏ ਓਏ। ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ ਓਏ।
ਸੁਨਿਆਰੇ ਦੇ ਜਾਈਏ ਵੇ ਰਾਜਾ, ਗਹਿਣੇ ਬਣਾਈਏ ਵੇ। ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ ਓਏ।
ਪੁੱਤਰਾਂ ਦੇ ਜੰਮਣੇ ਵੇ ਰਾਜਾ, ਨੂੰਹਾਂ ਦੇ ਆਉਣੇ ਓਏ। ਇੰਦਰ ਦੀ ਵਰਖਾ ਵੇ ਰਾਜਾ, ਨਿਤ ਨਾ ਵਰਸੇ ਓਏ।
ਪੁੱਤਰਾਂ ਦੇ ਜੰਮਣੇ ਵੇ ਰਾਜਾ, ਨੂੰਹਾਂ ਦੇ ਆਉਣੇ ਓਏ। ਇੰਦਰ ਦੀ ਵਰਖਾ ਵੇ ਰਾਜਾ, ਨਿਤ ਨਾ ਵਰਸੇ ਓਏ।
ਰਾਜਾ ਤੇ ਪੁੱਛਦਾ ਨੀ ਰਾਣੀ, ਬਾਤ ਸੁਣ ਮੇਰੀ ਨੀ। ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ ਓਏ।
ਰਾਜਾ ਤੇ ਪੁੱਛਦਾ ਨੀ ਰਾਣੀ, ਬਾਤ ਸੁਣ ਮੇਰੀ ਨੀ। ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ ਓਏ।
ਲਲਾਰੀ ਦੇ ਜਾਈਏ ਵੇ ਰਾਜਾ, ਚੀਰਾ ਰੰਗਾਈਏ ਓਏ। ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ ਓਏ।
ਲਲਾਰੀ ਦੇ ਜਾਈਏ ਵੇ ਰਾਜਾ, ਚੀਰਾ ਰੰਗਾਈਏ ਵੇ। ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ ਓਏ।
ਪੁੱਤਰਾਂ ਦੇ ਜੰਮਣੇ ਵੇ ਰਾਜਾ, ਨੂੰਹਾਂ ਦੇ ਆਉਣੇ ਓਏ। ਇੰਦਰ ਦੀ ਵਰਖਾ ਵੇ ਰਾਜਾ, ਨਿਤ ਨਾ ਵਰਸੇ ਓਏ।
ਪੁੱਤਰਾਂ ਦੇ ਜੰਮਣੇ ਵੇ ਰਾਜਾ, ਨੂੰਹਾਂ ਦੇ ਆਉਣੇ ਓਏ। ਇੰਦਰ ਦੀ ਵਰਖਾ ਵੇ ਰਾਜਾ, ਨਿਤ ਨਾ ਸੇ ਓਏ।
ਰਾਜਾ ਤੇ ਪੁੱਛਦਾ ਨੀ ਰਾਣੀ, ਬਾਤ ਸੁਣ ਮੇਰੀ ਨੀ, ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ ਓਏ।
ਰਾਜਾ ਤੇ ਪੁੱਛਦਾ ਨੀ ਰਾਣੀ, ਬਾਤ ਸੁਣ ਮੇਰੀ ਨੀ, ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ ਓਏ।
ਮੋਚੀ ਦੇ ਜਾਈਏ ਵੇ ਰਾਜਾ, ਜੋੜਾ ਸਮਾਈਏ ਓਏ, ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ ਓਏ।
ਮੋਚੀ ਦੇ ਜਾਈਏ ਵੇ ਰਾਜਾ, ਜੋੜਾ ਸਮਾਈਏ ਓਏ, ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ ਓਏ।
ਪੁੱਤਰਾਂ ਦੇ ਜੰਮਣੇ ਵੇ ਰਾਜਾ, ਨੂੰਹਾਂ ਦੇ ਆਉਣੇ ਓਏ, ਇੰਦਰ ਦੀ ਵਰਖਾ ਵੇ ਰਾਜਾ ਨਿਤ ਨਾ ਵਰਸੇ ਓਏ।
ਪੁੱਤਰਾਂ ਦੇ ਜੰਮਣੇ ਵੇ ਰਾਜਾ, ਨੋਹਾਂ ਦੇ ਆਉਣੇ ਓਏ, ਇੰਦਰ ਦੀ ਵਰਖਾ ਵੇ ਰਾਜਾ ਨਿਤ ਨਾ ਵਰਸੇ ਓਏ।
ਰਾਜਾ ਤੇ ਪੁੱਛਦਾ ਨੀ ਰਾਣੀ, ਬਾਤ ਸੁਣ ਮੇਰੀ ਨੀ, ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ ਓਏ।
ਰਾਜਾ ਤੇ ਪੁੱਛਦਾ ਨੀ ਰਾਣੀ, ਬਾਤ ਸੁਣ ਮੇਰੀ ਨੀ, ਗਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ ਓਏ।
ਘੋੜੀ ਮੰਗਾਈਏ ਵੇ ਰਾਜਾ, ਸ਼ਗਨ ਮਨਾਈਏ ਓਏ, ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ ਓਏ।
ਘੋੜੀ ਮੰਗਾਈਏ ਵੇ ਰਾਜਾ, ਸ਼ਗਨ ਮਨਾਈਏ ਵੇ, ਗਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ ਓਏ।
ਪੁੱਤਰਾਂ ਦੇ ਜੰਮਣੇ ਵੇ ਰਾਜਾ, ਨੂੰਹਾਂ ਦੇ ਆਉਣੇ ਓਏ, ਇੰਦਰ ਦੀ ਵਰਖਾ ਵੇ ਰਾਜਾ ਨਿਤ ਨਾ ਵਰਸੇ ਓਏ।
ਪੁੱਤਰਾਂ ਦੇ ਜੰਮਣੇ ਵੇ ਰਾਜਾ, ਨੋਹਾਂ ਦੇ ਆਉਣੇ ਓਏ। ਇੰਦਰ ਦੀ ਵਰਖਾ ਵੇ ਰਾਜਾ, ਨਿਤ ਨਾ ਵਰਸੇ ਓਏ। Thank you ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਤੁਸੀਂ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ।